ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, ਵੀਜ਼ਾ ਵੂਜ਼ਾ ਜੇ ਲਵਾਉਣਾ ਬੀਬਾ ਦੱਸ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, ਵੀਜ਼ਾ ਵੂਜ਼ਾ ਜੇ ਲਵਾਉਣਾ ਬੀਬਾ ਦੱਸ ਨੀ। ਅਸੀਂ ਮੇਲਾ ਮੂਲਾ ਕਰ ਦਈਏ ਬੈਨ ਨੀ, ਦਈਏ ਕਰਕੇ ਸਟਾਮ ਉੱਤੇ ਸੈਨ ਨੀ। ਅਸੀਂ ਮੇਲਾ ਮੂਲਾ ਕਰ ਦਈਏ ਬੈਨ ਨੀ, ਦਈਏ ਕਰਕੇ ਸਟਾਮ ਉੱਤੇ ਸੈਨ ਨੀ। ਚੂਲਾਂ ਢਿੱਲੀਆਂ ਤੇ ਠੋਕ ਦਈਏ ਮੰਜੀਆਂ, ਮੋਹਰਾਂ ਪੱਕੀਆਂ ਤੇ ਲਾ ਦਈਏ ਬਰੰਜੀਆਂ। ਮੋਹਰਾਂ ਪੱਕੀਆਂ ਤੇ ਲਾ ਦਈਏ ਬਰੰਜੀਆਂ ਤੇ ਬਾਬਿਆਂ ਦੇ ਹੱਥ ਜੱਸ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, ਵੀਜ਼ਾ ਵੂਜ਼ਾ ਜੇ ਲਵਾਉਣਾ ਬੀਬਾ ਦੱਸ ਨੀ। ਹੋ ਸਿੰਗਾਪੁਰ ਤੇ ਮਲੇਸ਼ੀਆ ਜਕਾਰਤਾ, ਬੰਦਾ 5000 ਅਸੀਂ ਤਾਰਤਾ। ਸਿੰਗਾਪੁਰ ਤੇ ਮਲੇਸ਼ੀਆ ਜਕਾਰਤਾ, ਬੰਦਾ 5000 ਅਸੀਂ ਤਾਰਤਾ। ਅਸੀਂ ਤਪਦੇ ਹੋਏ ਸੀਨਿਆਂ ਨੂੰ ਠਾਰਤਾ, ਡੇਰੇ ਸਾਡੇ ਤੇ ਜਹਾਜ਼ ਜਿਹਨੇ ਚਾੜ੍ਹਤਾ। ਡੇਰੇ ਸਾਡੇ ਤੇ ਜਹਾਜ਼ ਜਿਹਨੇ ਚਾੜ੍ਹਤਾ, ਉਹ ਜਾਂਦਿਆਂ ਹੀ ਪੱਕਾ ਵੱਸ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, ਵੀਜ਼ਾ ਵੂਜ਼ਾ ਜੇ ਲਵਾਉਣਾ ਬੀਬਾ ਦੱਸ ਨੀ। ਸਾਡੇ ਝੁਕਦੇ ਆ ਮੂਹਰੇ ਫੰਨੇ ਖਾਂ ਨੀ, ਚੱਲੇ ਬਾਬਿਆਂ ਦਾ ਹਰ ਪਾਸੇ ਨਾਂ ਨੀ। ਸਾਡੇ ਝੁਕਦੇ ਆ ਮੂਹਰੇ ਫੰਨੇ ਖਾਂ ਨੀ, ਚੱਲੇ ਬਾਬਿਆਂ ਦਾ ਹਰ ਪਾਸੇ ਨਾਂ ਨੀ। ਸਾਰੇ ਏਰੀਏ 'ਚ ਹੁਣ ਮਸ਼ਹੂਰ ਨੀ, ਸਾਡੇ ਵਾਸਤੇ ਕੈਨੇਡਾ ਬਹੁਤੀ ਦੂਰ ਨੀ। ਸਾਡੇ ਵਾਸਤੇ ਕੈਨੇਡਾ ਬਹੁਤੀ ਦੂਰ ਨੀ, ਤੂੰ ਕਾਹਤੋਂ ਕਰੇਂ ਜੱਕ ਤੱਕ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, ਵੀਜ਼ਾ ਵੂਜ਼ਾ ਜੇ ਲਵਾਉਣਾ ਬੀਬਾ ਦੱਸ ਨੀ। ਭੈਣੀ ਬਾਘੇ ਆਲਾ ਲਾਉਂਦਾ ਜਦੋਂ ਧਿਆਨ ਨੀ, ਬੜੇ ਉੱਡਦੇ ਆ ਸੋਚਾਂ ਦੇ ਵਿਮਾਨ ਨੀ। ਭੈਣੀ ਬਾਘੇ ਆਲਾ ਲਾਉਂਦਾ ਜਦੋਂ ਧਿਆਨ ਨੀ, ਬੜੇ ਉੱਡਦੇ ਆ ਸੋਚਾਂ ਦੇ ਵਿਮਾਨ ਨੀ। ਮੈਨੂੰ ਧੁੰਦਲਾ ਭਵਿੱਖ ਸਾਡਾ ਦਿਸਦਾ, ਗੀਤ ਜਦੋਂ ਵੀ ਐ ਮਾਨ ਕਦੇ ਲਿਖਦਾ। ਗੀਤ ਜਦੋਂ ਵੀ ਐ ਮਾਨ ਕਦੇ ਲਿਖਦਾ ਤੇ ਲਿਖੇ ਸਦਾ ਸੱਚੋ ਸੱਚ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, ਵੀਜ਼ਾ ਵੂਜ਼ਾ ਜੇ ਲਵਾਉਣਾ ਬੀਬਾ ਦੱਸ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, ਵੀਜ਼ਾ ਵੂਜ਼ਾ ਜੇ ਲਵਾਉਣਾ ਬੀਬਾ ਦੱਸ ਨੀ। ਵੀਜ਼ਾ ਵੂਜ਼ਾ ਜੇ ਲਵਾਉਣਾ ਬੀਬਾ ਦੱਸ ਨੀ।